ਹਾਂਜੀ ਸਰੋਤਿਓ, Balle Balle Films & Records ਤੋਂ ਮੈਂ ਰਾਜੇਸ਼ ਚੋਪੜਾ ਇਸ ਵੇਲੇ ਖੜਾ ਜੀ ਮੈਂ Phase seven Mohali ਵਿੱਚ। ਮੇਰੇ ਸਾਹਮਣੇ ਇੱਕ ਭਾਈ ਸਾਹਿਬ ਨੇ। ਵਾਹ ਜੀ ਵਾਹ। ਹਾਂਜੀ ਭਾਈ ਸਾਹਿਬ, ਕਿਆ ਕੁਛ ਰੱਖੀ ਬੈਠੇ ਹੋ?
ਸਰ, ਆਪਣੇ ਕੋਲ ਰਬੜੀ ICE CREAM, ਰਬੜੀ ਫਲੂਦਾ, ICE CREAM with gulab jamun ਤੇ ਮਿਲਕ ਬਦਾਮ ਹੈ ਜੀ।
ਹਾਂਜੀ, ICE CREAM with gulab jamun. Gulab ਜਾਮਣ ਕਿਹੜਾ ਆਹੀ ਹੈ ਕਿ ਠੰਡਾ ਗੁਲਾਬ ਜਾਮਣ ਹੈ?
gulab ਜਾਮਣ ਗਰਮ ਹੈ ਜੀ।
ਗਰਮ ਗੁਲਾਬ ਜਾਮਣ ਦੇ ਵਿੱਚ ਤੁਸੀਂ ਕੀ ICE CREAM ਪਾ ਦੋਗੇ?
ICE CREAM ਪਾ ਕੇ, ਹਾਂਜੀ।
ਵਾਹ ਜੀ ਵਾਹ। ਹੈ ਕੀ ਨਾਂ ਕੀ ਤੁਹਾਡਾ? ਆ ਦੇਖੋ ਜੀ, ਸ਼ੰਟੀ ਜੀ ICE CREAM ਦੇ ਵਿੱਚ ਜਿਹੜਾ ਜੀ ਗੁਲਾਬ ਜਾਮਣ ਪਾ ਕੇ ਵਿਖਾਉਂਦੇ ਨੇ।
ਸ਼ੈਂਟੀ ਨਾਮ ਹੈ ਜੀ ਮੇਰਾ ਜੀ।
ਹਾਂਜੀ, ਕੁਛ ਭਾਈ ਸਾਹਿਬ ਮੇਰੇ ਕੋਲ ਖੜ੍ਹੇ ਨੇ। ਹਾਂਜੀ ਸਰ, ਕਿੱਦਾਂ ਦਾ ਜੀ ਗੁਲਾਬ ਜਾਮਣ ਇਹਨਾਂ ਦਾ ਹੈ?
ਬਹੁਤ ਕਰਾਰਾ ਹੈ, ਕਰਾਰਾ ਬਹੁਤ।
ਕਰਾਰਾ।
ਹਾਂਜੀ ਹਾਂਜੀ।
ਵਾਹ ਜੀ ਵਾਹ। ਇਹ ਤੁਸੀਂ ਕਹਿੰਦੇ, ਇਹ ਕਹਿੰਦੇ ਜੀ ICE CREAM ਦੇ ਵਿੱਚ ਗੁਲਾਬ ਜਾਮਣ, ਇੱਕ ਇਹ ਵੀ ਅਲੱਗ ਜਿਹੀ ਗੱਲ ਹੋ ਗਈ।
ਉਹ ਵੀ ਟੇਸਟ ਅਲੱਗ ਹੈਗਾ ਉਹ ਵੀ ਇਸ ਹਾਂ,
ਤੁਸੀਂ ਕਹਿ ਤਾ ਕਰਾਰਾ। ਕਰਾਰਾ ਨਾਰਮਲੀ ਆਪਾਂ ਕਹਿੰਦੇ ਆ ਵੀ ਜਿੱਦਾਂ ਟਿੱਕੀ ਹੋ ਗਈ ਜਾਂ ਕੁਛ ਹੋ ਗਿਆ। ਆਹ ਦੇਖੋ ਜੀ ਕੰਬੀਨੇਸ਼ਨ।
ਨਹੀਂ ਨਹੀਂ, ਅੰਦਰੋਂ ਅੰਦਰੋਂ ਬਿਲਕੁਲ ਲਾਲ ਹੈਗਾ, ਪਰ ਕੱਚਾ ਨਹੀਂ ਹੈਗਾ।
ਪੱਕੇ ਅੰਦਰ ਤੱਕ ਰੈੱਡ ਹੈ।
ਨਹੀਂ, ਮੈਨੂੰ ਤਾਂ ਬਹੁਤ ਚੰਗਾ ਲੱਗਾ ਜਿਹੜਾ ਤੁਸੀਂ ਇਹ ਸ਼ਬਦ ਵਰਤਿਆ ਨਾ, ਕਰਾਰਾ ਹੈ। ਆਹ ਦੇਖੋ ਜੀ ਪੰਜਾਬੀਓ। ਹਾਂਜੀ, ਤੁਸੀਂ ਸ਼ੰਟੀ ਜੀ ਪੰਜਾਬੀ ਹੋ?
ਬਿਲਕੁਲ ਵੀਰ ਜੀ, ਪੰਜਾਬੀ ਹੈ ਜੀ।
ਬਹੁਤ ਚੰਗਾ ਲੱਗਦਾ ਜਦੋਂ ਪੰਜਾਬੀ ਬੰਦੇ। ਤੁਸੀਂ ਵੀ ਪੰਜਾਬੀ ਜੀ?
ਹਾਂਜੀ, ਬਿਲਕੁਲ।
ਹਾਂਜੀ ਹਾਂਜੀ।
ਵਾਹ ਜੀ ਵਾਹ।
ਵੈਸੇ ਹਿਮਾਚਲ ਤੋਂ ਹੈਗੇ ਆ।
ਚਲੋ ਹਿਮਾਚਲ ਪੰਜਾਬ ਇੱਕੋ ਹੀ ਆ।
ਹਾਂ, ਪੰਜਾਬ ਗਏ, ਅੰਮ੍ਰਿਤਸਰ ਤੋਂ ਹੈਗੇ।
ਅੱਛਾ, ਅੰਮ੍ਰਿਤਸਰ ਤੋਂ ਹੈਗੇ ਹੋ।
ਹਾਂਜੀ ਹਾਂਜੀ।
ਦੇਖੋ ਜੀ, ਅੰਮ੍ਰਿਤਸਰ ਵਾਲੇ ਕਹਿੰਦੇ ਜੀ ਗੁਲਾਬ ਜਾਮਣ ਬਹੁਤ ਕਰਾਰਾ ਹੈ। ਸਰੋਤਿਓ, ਬਹੁਤ ਵਧੀਆ ਲੋਕੇਸ਼ਨ ਹੈ, Phase seven ਡਾਕ ਆਫਿਸ ਜਿਹੜਾ ਹੈ, ਪੋਸਟ ਆਫਿਸ ਜਿਹੜਾ, ਬਿਲਕੁਲ ਉਹਦੇ ਨਾਲ। ਔਰ ਹੋਰ ਕੀ ਕੀ ਬਣਾ ਰਹੇ ਹੋ ਜੀ ਤੁਸੀਂ?
ਸਰ, ਰਬੜੀ ਫਲੂਦਾ, ਮਿਲਕ ਬਦਾਮ।
ਇੱਧਰ ਕੁਝ ਹੋਰ ਵੀ ਖੜੇ ਨੇ ਜੀ ਇਹਨਾਂ ਦੇ ਕਸਟਮਰ। ਹਾਂਜੀ, ਕੀ ਖਾਧਾ ਮੈਡਮ ਤੁਸੀਂ?
ਫਲੂਦਾ ICE CREAM.
ਫਲੂਦਾ ICE CREAM ਕਿਸ ਤਰ੍ਹਾਂ ਦੀ ਲੱਗੀ ਜੀ?
ਹਾਂਜੀ, ਬਹੁਤ ਬੜੀਆ, ਵੈਰੀ ਟੇਸਟੀ।
ਅੱਛਾ ਜੀ, ਬਹੁਤ ਵਧੀਆ ਜੀ, ਟੇਸਟੀ ਹੈ ਜੀ।
ਬਹੁਤ ਬੜੀਆ। ਹਾਂਜੀ,
ਕਰਾਰੇ ਆ ਜੀ। ਉਧਰ ਉਧਰ ਭਾਈ ਸਾਹਿਬ ਨੇ ਕਰਾਰੇ ਕਿਹਾ ਗੁਲਾਬ ਜਾਮਣ, ਤੁਸੀਂ ਕਿਆ ਕਹੋਗੇ ਇਹਨਾਂ ਨੂੰ?
ਬਹੁਤ ਬੜੀਆ, ਵੈਰੀ ਟੇਸਟੀ, ਬਹੁਤ ਟੇਸਟੀ।
ਵੈਰੀ ਟੇਸਟੀ। ਸ਼ੰਟੀ ਜੀ, ਤੁਸੀਂ ਛਾਏ ਹੋਏ ਹੈ, ਤੁਹਾਡੇ ਹੈਂ ਹਰੇਕ ਚੀਜ਼ ਤੁਹਾਡੀ ਵਧੀਆ ਦੱਸ ਰਹੇ ਨੇ।
Thank you ਵੀਰ ਜੀ।
ਤੁਹਾਡੇ ਨਾਲ ਗੱਲਾਂ ਕਰਨੀਆਂ ਦੋ ਕੁ, ਖੜੇ ਹੋਵੋ ਜਰਾ ਥੋੜ੍ਹੇ ਜਿਹੇ, ਆ ਜਾਓ ਜਰਾ।
ਹਾਂਜੀ ਹਾਂਜੀ ਭਾਜੀ।
ਆ ਦੇਖੋ ਜੀ, ਹੋਮ ਮੇਡ ਕੁੱਲੜ ਵਾਲਾ ਮਿਲਕ ਬਦਾਮ, ਹੋਮ ਮੇਡ ਕੁੱਲੜ ਵਾਲਾ ਮਿਲਕ ਬਦਾਮ ਵੀ ਇਹਨਾਂ ਕੋਲ ਹੈ। ਸ਼ੰਟੀ ਜੀ, ਸਾਰਾ ਸਮਾਨ ਆਪ ਤਿਆਰ ਕਰਦੇ ਹੋ ਕਿ ਰੈਡੀਮੇਡ ਲੈ ਕੇ ਆਉਂਦੇ ਹੋ?
ਆਪ ਭਾਜੀ, ਆਪ ਤਿਆਰ ਕਰ।
ਪੱਕੀ ਗੱਲ ਕਰਿਓ, ਇੱਧਰ ਕੈਮਰੇ 'ਚ ਗਰੰਟੀ ਲੈਂਦੇ ਹੋ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ ਜੀ, ਆਪ ਤਿਆਰ ਕਰਦੇ ਆ ਜੀ।
ਅਸੀਂ ਇਹਨਾਂ ਕੋਲ ਸ਼ਾਦੀ ਵਾਸਤੇ ਲੈ ਗਏ ਸੀ ਗੁਲਾਬ ਜਾਮਣ, ਬਹੁਤ ਟੇਸਟੀ, ਸਭ ਨੇ ਬਹੁਤ ਪਸੰਦ ਕੀਤੇ।
ਸ਼ਾਦੀ ਵਾਸਤੇ ਲੈ ਗਏ ਸੀਗੇ।
ਹਾਂਜੀ, ਇਕੱਠੇ ਬਲਕ 'ਚ ਲੈ ਗਏ ਸੀਗੇ, ਬਹੁਤ ਵਧੀਆ, ਬਹੁਤ ਹੀ ਟੇਸਟੀ।
ਆ ਦੇਖੋ ਜੀ, ਮੈਮ ਕਹਿ ਰਹੇ ਸ਼ਾਦੀ ਵਾਸਤੇ ਗੁਲਾਬ ਜਾਮਨ ਲੈ ਗਏ।
ਸੌ ਪੀਸ ਇਕੱਠਾ ਲੈ ਕੇ
ਅੱਛਾ, ਸੌ ਪੀਸ ਇਕੱਠਾ ਹੀ ਲੈ ਗਏ ਸੀਗੇ।
ਰੋਜ਼ ਆਈਦਾ ਇੱਥੇ ਇਹਨਾਂ ਦੀ ਫਲੂਦਾ ICE CREAM ਖਾਣ।
ਹਿਮਾਚਲ ਲੈ ਕੇ ਗਏ।
ਅਰੇ ਦੇਖੋ ਜੀ, ਮਜ਼ਾ ਆ ਜਾਂਦਾ ਜੀ ਜਦੋਂ ਇਸ ਤਰੀਕੇ ਦਾ ਕੰਮ ਹੋ ਰਿਹਾ ਹੁੰਦਾ ਕਿ ਵਧੀਆ ਸਮਾਨ ਹੋ ਰਿਹਾ। ਔਰ ਸ਼ਾਦੀ ਵਾਸਤੇ ਮੈਮ ਕਹਿੰਦੇ ਸੀ ਲੈ ਗਏ ਸੀਗੇ।
ਉਹ ਜਿਹੜਾ ਮਾਰਕੀਟ 'ਚ ਤੀਹ ਚਾਲੀ ਰੁਪਏ ਦਾ ਹੈਗਾ, ਇੱਥੇ ਦਸ ਬਾਰਾਂ ਰੁਪਏ ਦਾ ਮਿਲ ਜਾਣਾ।
ਕਿਫਾਇਤੀ ਵੀ ਹੈ ਔਰ ਕੁਆਲਿਟੀ ਵੀ ਅੱਛੀ ਹੈ।
ਹਾਂ, ਕੁਆਲਿਟੀ ਸੇਮ ਹੈ।
ਬਾਕੀ ਇਹ ਆਪ ਬਣਾਉਂਦੇ ਨੇ ਜਿੱਦਾਂ ਦੱਸ ਰਹੇ ਨੇ।
ਹਾਂਜੀ ਹਾਂਜੀ।
ਕੁਛ ਪਤਾ ਫਿਰ ਪਲਾਨ।
ਕੁਆਲਿਟੀ ਸਿੰਧੀ ਵਰਗਾ ਹੀ ਹੈ,
ਹਾਂ ਹਾਂ, ਮ- ਬੜਾ ਵਧੀਆ, ਮੈਂ ਆਪ ਖਾ ਕੇ ਦੇਖਿਆ।
ਬਿਲਕੁਲ ਲਾਲ ਅੰਦਰ ਤੱਕ।
ਕਰਾਰਾ ਜੀ ਹੈ ਨਾ ਗੁਲਾਬ ਜਾਮਣ।
ਹਾਂਜੀ ਹਾਂਜੀ।
ਸਰੋਤੋ, ਜੇ ਕਰਾਰੇ ਗੁਲਾਬ ਜਾਮਣ ਖਾਣੇ ਨਾ, ਸ਼ੰਟੀ ਜੀ ਕੋਲ ਆ ਜਾਓ। ਸ਼ੰਟੀ ਜੀ, ਠੀਕ ਹੈ ਜੀ। ਹੁਣ ਤੁਸੀਂ ਇਹ ਵੀ ਕਹਿਣਾ ਨਾਲ ਦੀ ਨਾਲ ਜਦੋਂ ਕਸਟਮਰ ਨੂੰ ਕਹਿਣਾ ਨਾ ICE CREAM with gulab jamun ਬਹੁਤ ਕਰਾਰੇ ਆ ਜੀ, ਹੈ ਜੀ।
ਬਹੁਤ ਵਧੀਆ ਕਰਾ ਰਹੀ ਹੈ। ਬਿਲਕੁਲ ਵੀਰ ਜੀ।
ਭਾਈ ਸਾਹਿਬ ਨੇ ਨਾਮ ਦੇ ਦਿੱਤਾ ਕਰਾਰਿਆਂ ਵਾਲਾ ਹੈ।
ਕਰਾ ਰਹੇ ਆ।
ਬਹੁਤ ਵਧੀਆ ਜੀ, ਬਹੁਤ ਵਧੀਆ। ਦੇਖੋ ਕੀ ਬਣਨ ਲੱਗਿਆ ਜੀ ਹੁਣ, ਰਬੜੀ ਫਲੂਦਾ ਬਣਨ ਲੱਗਿਆ ਜੀ।
ਹੁਣ ਰਬੜੀ ਫਲੂਦਾ ਜੀ।
ਵਾਹ ਜੀ ਵਾਹ, ਪਾਓ ਜੀ, ਪਾਓ ਪਾਓ ਕਰੋ।
ਹਾਂਜੀ
ਇਹ ਪੈ ਗਿਆ ਜੀ ਫਲੂਦਾ।
ਹਾਂਜੀ।
ਠੀਕ ਹੈ ਜੀ। ਹੋਰ ਕੀ ਪੈਣਾ ਜੀ ਇਹਦੇ ਵਿੱਚ?
ਹੁਣ ਇਸ 'ਚ ਮਿਲਕ ਬਦਾਮ ਪਾਵਾਂਗੇ ਜੀ।
ਮਿਲਕ ਬਦਾਮ ਪਾਓ ਜੀ। ਆ ਕੀ ਪਾਤਾ ਜੀ?
ਥੋੜਾ ਸਿਰਪ ਹੈ ਜੀ, ਮਿੱਠਾ ਜੀ।
ਮਿੱਠਾ ਪੈ ਗਿਆ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਹੁਣ ਕੀ ਪੈਣ ਲੱਗਾ ਜੀ?
ਹੁਣ ਮਿਲਕ ਬਦਾਮ ਜੀ।
ਆ ਦੇਖੋ ਜੀ, ਮਿਲਕ ਬਦਾਮ, ਇਹ ਵੀ ਆਪਣੇ ਸਾਰਾ ਕੁਝ ਤਿਆਰ ਕੀਤਾ ਜੀ।
ਹਾਂਜੀ ਹਾਂਜੀ, ਸਭ ਘਰ ਦਾ ਜੀ।
ਵਾਹ ਜੀ ਵਾਹ, ਵਾਹ ਜੀ ਵਾਹ। ਔਰ ਇਹਨੂੰ ਉੱਪਰੋਂ ਦੀ ਤੁਸੀਂ ਟੌਪਿੰਗ ਵੀ ਲਗਾਓਗੇ ਕੋਈ ਇਹਨੂੰ ਵਧੀਆ।
ਵੀਰ ਜੀ।
ਆ ਦੇਖੋ ਜੀ, ਸ਼ੰਟੀ ਜੀ Phase ਸੱਤ ਮੋਹਾਲੀ ਵਿੱਚ ਖੜੇ ਨੇ ਜੀ ਔਰ ਕਸਟਮਰ ਇਹਨਾਂ ਕੋਲ ਆਉਂਦਾ ਜੀ ਵਿਸ਼ਵਾਸ ਕਰਕੇ ਇਹਨਾਂ ਦੇ ਉੱਤੇ।
ਵਿਸ਼ਵਾਸ।
ਆ ਕੀ ਪੈਣ ਲੱਗਿਆ ਜੀ ਹੁਣ?
ਇਹ ਗੋਂਦ ਕਤੀਰਾ ਜੀ।
ਗੋਂਦ ਕਤੀਰਾ ਪਾਓ ਜੀ।
ਇਹ ਚੀਆ ਸੀਡਸ ਜੀ।
ਚੀਆ ਸੀਡ ਸੀ। ਵਾਹ ਜੀ ਵਾਹ, ਬਹੁਤ ਵਧੀਆ ਜੀ, ਬਹੁਤ ਵਧੀਆ। ਅੱਛਾ, ਹੁਣ ਕੀ ਪੈਣ ਲੱਗਿਆ ਜੀ?
ਹੁਣ ਚੈਰੀ ਪਾਵਾਂਗੇ ਜੀ।
ਚੈਰੀ ਕਿਹੜੀ ਹੈ ਜੀ, ਕੱਦੂ ਵਾਲੀ ਹੈ ਕਿ ਓਰੀਜਨਲ ਹੈ?
ਨਹੀਂ, ਮੁਰੱਬੇ ਵਾਲੀ ਹੈ ਜੀ।
ਮੁਰੱਬੇ ਵਾਲੀ ਚੈਰੀ ਹੈ? ਪੱਕੀ ਗੱਲ, ਗਰੰਟੀ ਹੈ ਜੀ?
ਹਾਂਜੀ, ਮੁਰੱ ਬਿਲਕੁਲ ਵੀਰ ਜੀ।
ਆ ਦੇਖੋ ਜੀ, ਚ- ਕੱਦੂ ਵਾਲੀ ਚੈਰੀ ਨਹੀਂ ਹੈ ਜੀ, ਕਹਿੰਦੇ ਮੁਰੱਬੇ ਵਾਲੀ ਚੈਰੀ ਹੈ।
ਮੁਰੱਬੇ।
ਵਾਹ ਜੀ ਵਾਹ।
ਆ ਬਦਾਮ ਹੋ ਗਏ ਜੀ।
ਬਦਾਮ ਵੀ ਪਾਉਂਦੇ ਉੱਪਰੋਂ ਹੈ।
ਹਾਂਜੀ ਵੀਰ ਜੀ।
ਵਾਹ ਜੀ ਵਾਹ, ਵਾਹ ਜੀ ਵਾਹ। ਦੇਖੋ ਜੀ, ਬਣ ਰਿਹਾ ਜੀ ਫਲੂਦਾ ਮਿਲਕ।
ਆ ਗੁਲਕੰਦ ਜੀ।
ਗੁਲਕੰਦ ਵੀ ਪੈ ਗਿਆ ਉੱਪਰ ਹੈ।
ਹਾਂ, ਬਿਲਕੁਲ ਵੀਰ ਜੀ।
ਪੂਰਾ ਆਯੁਰਵੈਦਿਕ ਫਾਰਮੂਲਾ ਹੈ। ਵਾਹ ਜੀ ਵਾਹ, ਵਾਹ ਜੀ ਵਾਹ, ਬੜਾ ਵਧੀਆ, ਬਹੁਤ ਵਧੀਆ।
ਆ ਹੁਣ ਰੂਹ ਅਫਜ਼ਾ ਜੀ।
ਰੂਹ ਅਫਜ਼ਾ ਵੀ ਉੱਪਰ ਪੈ ਗਿਆ। ਬੱਲੇ ਜੀ ਬੱਲੇ। ਆ ਦੇਖੋ ਜੀ, ਮੈਂ ਸਰੋਤਿਆਂ ਨੂੰ ਇੱਕ ਵਾਰੀ ਦਿਖਾ ਦਿਆਂ। ਦਿਲ ਕਰ ਗਿਆ ਨਾ ਜੀ ਖਾਣ ਨੂੰ?
ਬਿਲਕੁਲ ਬਿਲਕੁਲ ਵੀਰ ਜੀ, ਕਰ ਗਿਆ।
ਹੈ, ਬਹੁਤ ਵਧੀਆ ਜੀ, ਬਹੁਤ ਵਧੀਆ ਸ਼ੰਟੀ ਜੀ ਨੇ ਤਿਆਰ ਕੀਤਾ ਜੀ।
Thank you.
ਔਰ ਹੁਣ ਇੱਕ ਰਿਵਿਊ ਅਸੀਂ ਹੋਰ ਲੈਣਾ। ਮੈਮ, ਖਾ ਖਾਣ ਲੱਗੇ ਕਿ ਲੈ ਕੇ ਜਾਣ ਲੱਗੇ ਹੋ? ਖਾਣ ਇੱਥੇ ਖਾਣਗੇ?
ਖਾਣ ਲੱਗੇ ਜੀ, ਖਾਣ ਲੱਗੇ।
ਖਾਓ ਜੀ, ਖਾਓ ਤੁਸੀਂ, ਕੋਈ ਨਹੀਂ, ਕੋਈ ਨਹੀਂ, ਪਹਿਲਾਂ ਖਾ ਲਓ, ਫਿਰ ਰਿਵਿਊ ਲੈਂਦੇ ਹਾਂ ਬਾਅਦ ਚ ਤੁਹਾਡਾ। ਦੇਖੋ ਜੀ, ਕੋਈ ਨਹੀਂ, ਦੱਸ ਦੇਣਾ ਇਹਨਾਂ ਨੇ, ਦੱਸ ਦੇਣਾ, ਮੈਂ ਪੁੱਛ ਲੈਣਾ ਇਹਨਾਂ ਨੂੰ।
ਇੱਕ ਵਾਰੀ ਦੱਸ ਦਿਓ ਜੀ ਕਿੱਦਾਂ ਜੀ ਟੇਸਟ ਜੀ।
ਉਹ ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਹਾਂਜੀ ਮੈਮ, ਟੇਸਟੀ ਹੈ ਜੀ?
ਬਹੁਤ ਟੇਸਟੀ ਹੈ ਜੀ, ਬਹੁਤ ਟੇਸਟੀ ਹੈ।
ਦੇਖੋ ਜੀ, ਮੈਮ ਕਹਿੰਦੇ ਜੀ ਬਹੁਤ ਵਧੀਆ ਟੇਸਟੀ ਹੈ ਜੀ। ਔਰ ਚਲਾਨ ਨਾ ਕੱਟਿਆ ਜਾਵੇ ਇਸ ਕਰਕੇ ਹੈਲਮਟ ਪਾ ਕੇ ਖਾ ਰਹੇ ਨੇ ਮੈਮ। ਵਾਹ ਜੀ, ਬਹੁਤ ਅੱਛਾ। ਉਹ ਨਹੀਂ, ਮੈਂ ਸਮਝ ਸਕਦਾ ਤੁਸੀਂ ਸਮਾਨ ਬਹੁਤ ਫੜਿਆ, ਕਿੱਥੇ ਹੈਲਮਟ ਲਾਉਂਗੇ, ਰੱਖੋਗੇ। ਨਹੀਂ ਨਹੀਂ, ਖਾਓ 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 ਤੁਸੀਂ, ਖਾਓ ਖਾਓ। ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਅੱਛਾ ਜੀ, ਬਹੁਤ ਅੱਛਾ। ਹਾਂਜੀ, ਕਰਾਰੇ ਗੁਲਾਬ ਜਾਮਣ ਜੇਕਰ ਖਾਣੇ ਹੈ,
ਸੱਤ ਫੇਜ਼ ਜੀ,
ਸੱਤ phase Mohali, ਪੋਸਟ ਆਫਿਸ, ਸੈਂਟੀ ਜੀ ਕੋਲ ਆ ਜਾਓ।
Mohali, post office ਦੇ ਸਾਹਮਣੇ ਜੀ। ਸ਼ੈਂਟੀ ਜੀ।
ਸੈਂਟੀ ਜੀ, ਨੰਬਰ ਵੀ ਦੱਸੋ ਆਪਣਾ।
Nine double seven nine double seven one zero five nine.
ਉਹ ਇੱਕ ਕਸਟਮਰ ਤੁਹਾਡੇ ਦੱਸ ਰਹੇ ਸੀ ਵੀ ਵਿਆਹ ਤੇ ਉਹ ਲੈ ਕੇ ਗਏ ਤੁਹਾਡੇ ਗੁਲਾਬ ਜਾਮਣ।
ਹਾਂਜੀ, ਉਹ ਹਿਮਾਚਲ ਲੈ ਕੇ ਗਏ ਸੀਗੇ ਜੀ।
ਅੱਛਾ, ਵਿਆਹ ਸ਼ਾਦੀਆਂ ਲਈ ਵੀ ਤੁਸੀਂ ਕਰ ਦਿੰਦੇ ਹੋ?
ਹਾਂਜੀ, ਬੇਅਫਸਰ ਸਿੰਘ।
ਆਰਡਰ ਜੇ ਆ ਜਾਵੇ ਤਾਂ ਕਰ ਲਓਗੇ?
ਹਾਂਜੀ ਹਾਂਜੀ, ਛੋਟਾ ਮੋਟਾ ਕਰ ਦਿੰਦੇ।
ਲਓ ਜੀ ਸਰੋਤਿਓ, ਛੋਟੇ ਮੋਟੇ ਆਰਡਰ ਜਿਹੜੇ ਆ ਬਰਥਡੇ ਪਾਰਟੀ ਲਈ, ਵਿਆਹ ਸ਼ਾਦੀਆਂ ਲਈ, ਸ਼ੰਟੀ ਜੀ ਕਹਿੰਦੇ ਅਸੀਂ ਕਰ ਦਾਂਗੇ। ਔਰ ਸਾਰਾ ਸਮਾਨ ਇਹ ਆਪ ਬਣਾਉਂਦੇ, ਘਰ ਦਾ ਸਮਾਨ ਹੈ ਜੀ।
ਘਰ ਦਾ।
ਬਹੁਤ ਵਧੀਆ ਜੀ, ਇੱਥੇ ਆਇਓ ਜੀ।
ਨਾਲੇ ਟਾਈਮ ਟਾਈਮਿੰਗ ਹੈ ਜੀ ਆਪਣੀ ਸਿਕਸ ਥਰਟੀ ਤੋਂ ਟੈਨ ਥਰਟੀ ਜੀ।
ਹਾਂਜੀ ਹਾਂਜੀ, ਜੇਕਰ ਖਾਣੇ ਆ ਕਰਾਰੇ ਕਰਾਰੇ ਗੁਲਾਬ ਜਾਮਣ ਤਾਂ ਕਿੰਨੇ ਵਜੇ ਆਈਏ ਜੀ?
ਸਾਢੇ ਛੇ ਵਜੇ ਤੋਂ ਸਾਢੇ ਦਸ ਵਜੇ ਤੱਕ ਸ਼ਾਮੀ।
ਵਾਹ ਜੀ ਵਾਹ, ਸਮਾਈਲ ਨਾਲ ਖਿਲਾਉਂਦੇ ਨੇ ਜੀ ਸ਼ੰਟੀ ਜੀ, ਬਹੁਤ ਵਧੀਆ, ਮਜ਼ੇਦਾਰ।
Thank you ਜੀ।
ਠੀਕ ਹੈ ਸ਼ੰਟੀ ਜੀ, ਓਕੇ ਜੀ, ਚੰਗਾ ਜੀ ਸਰੋਤਿਓ, ਫਿਰ ਕਿਸੇ ਹੋਰ ਵਲੋਗ 'ਚ ਮਿਲਾਂਗੇ।
ਹਾਂਜੀ ਵੀਰ ਜੀ।
ਤਦ ਤੱਕ ਲਈ ਸ਼ੁਕਰੀਆ, ਧੰਨਵਾਦ, ਮਿਹਰਬਾਨੀ।